ਪત્રਕਰਤਾ ਤੋਂ ਪਹਿਲਾਂ ਜਿਹੜਾ ਸਾਰੇ ਆਪਣੇ ਮਹਾਨુભਾਵ ਬੈਠੇ ਨੇ ਪਾਰਟੀ ਦੇ ਲੀਡਰ ਬਜਾਏ ਉਹਨਾਂ ਦਾ ਪਰਿਚੇਅ ਕਰਵਾਦਾ ਅੱਜ ਦੀ ਜਿਹੜੀ ਪੱਤਰਕਰਤਾ ਹੈ ਉਹ ਸਾਡੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਂ ਮੰਤਰੀ ਕੋਮੀ ਜਨਸਕਤਰ ਮਾਯੋਗ ਮੋਬਾਈਲ ਤਰਨ ਸਿੰਘ ਸਾਹਿਬ ਜਿਹੜੇ ਕਰਨਗੇ ਜਿਹੜੇ ਵਿਸ਼ੇਸ਼ ਰੂਪ ਚ ਅੱਜ ਇਸ ਜਿਮਨੀ ਚੋਣ ਦੇ ਚੋਣ ਅਭਿਆਨ ਦੇ ਵਿੱਚ ਜੁੜੇ ਨੇ ਮੇਰੇ ਨਾਲ ਖੱਬੇ ਪਾਸੇ ਬੈਠੇ ਨੇ ਮੇਰੇ ਵੀਰ ਤਰਨ ਕੋੜਾ ਜੀ ਸਾਡੇ ਨਾਲ ਇਸ ਚੋਣ ਦੇ ਜਿਹੜੇ ਨੇ ਉਹ ਸਹਿ ਪਰ bari ਇਸ ਚੋਣਾਂ ਦੇ ਮੁਹਿੰਮ ਦੇ ਸਾਡੇ ਇਲੈਕਸ਼ਨ ਸਹਿ ਪਰ bari ਆਦਰਨੀ ਪੂਰਵ ਐਮਐਲਏ ਪੂਰਵ ਸੀਪੀਐਸ ਆਦਰਨੀ ਕੇਡੀ ਭੰਡਾਰੀ ਜੀ ਉਹਦੇ ਨਾਲ ਕੌਮੀ ਜਨਰਲ ਸੈਕਟਰ ਸਾਹਿਬ ਆਦਰਨੀ ਤਰਨ ਚੁੱਗ ਜੀ ਉਸ ਤੋਂ ਅੱਗੇ ਸਾਡੇ ਇਸ ਤਰਨਤਨ ਜਿਮਨੀ ਜ਼ੋਨ ਦੇ ਇਲੈਕਸ਼ਨ ਇੰਚਾਰਜ ਪੂਰਵ ਐਮਐਲਏ ਪੂਰਵ ਮੰਤਰੀ ਦੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਬਰਿਸ਼ਟ ਨੇਤਾ ਸਾਡੇ ਆਦਰਨੀ ਸ੍ਰੀ ਸੁਰਜੀਤ ਜੈਨੀ ਜੀ ਬੈਠੇ ਨੇ ਔਰ ਉਸ ਤੋਂ ਅੱਗੇ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਮਹਾ ਮੰਤਰੀ ਜਲੰਧਰ ਤੋਂ ਪੂਰੇ ਮੇਰ ਔਰ ਇਸ ਸਾਰੀ ਚੋਣਾਂ ਦੀ ਸੰਗਠਨ ਦੇ ਨਾਲ ਦੇ ਦੇਖ ਰੇ ਕਰ ਰਹੇ ਆਦਨਿਸ਼ਰੀ ਨਕੇਸ਼ ਰਠੌਰ ਜੀ ਔਰ ਉਸ ਤੋਂ ਅੱਗੇ ਸਾਡੇ ਵੱਦੀ ਜਨਤਾ ਪਾਰਟੀ ਤਰਤਨ ਜ਼ਿਲ੍ਹੇ ਦੇ ਮਹਾ ਮੰਤਰੀ ਸਾਡੇ ਤੁਹਾਡੇ ਦਾ ਹਰ ਪੱਤਰਕਾਰ ਵਰਤਦਾ ਜਿਹੜੇ ਨੇ ਉਹ ਤੁਹਾਨੂੰ ਮਿਲਦੇ ਹੀ ਨਹੀਂ ਉਹ ਸਾਰੇ ਪੱਤਰਕਾਰ ਵਰਤਦਾ ਦਾ ਯੋਜਨ ਵੀ ਜਿਹੜਾ ਕਰਨ ਦਾ ਜਿੰਮਾ ਇਹਨਾਂ ਦਾ ਹੈ ਮੇਰੇ ਵੀਰ ਹਰਪੀ ਸਿੰਘ ਸਿੰਧਵਾਜ ਜੀ ਔਰ ਉਹਨਾਂ ਦੇ ਨਾਲ ਰਾਣਾ ਜੀ ਜ਼ਮੀਨ ਜਮੀਦ ਜੀ ਜਿਹੜੇ ਬੈਠੇ ਨੇ ਜਿਹੜਾ ਇਹ ਪਾਰਟੀ ਦੇ ਨਾਲ ਜਿਹੜਾ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਨਾਲ ਸਾਡੇ ਜੁੜੇ ਨੇ ਤੁਹਾਡਾ ਸਾਰਿਆਂ ਦਾ ਇਸ ਪੱਤਰਕਾਰ वार्ता 'ਇ ਸਵਾਗਤ ਹੈ ਮੈਂ ਨਿਵੇਦਨ ਕਰਾਂਗਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਆਦਰਨੀ ਸ਼੍ਰੀ ਤਰੁਤ ਚੌਕ ਜੀ ਨੂੰ ਕਿ ਉਹ ਇਸ ਪੱਤਰਕਾਰ वार्ता ਰਹੀਂ ਜਿਹੜਾ ਇਹ ਉਹ ਤੁਹਾਡੇ ਦਰਾਂ ਆਪਣਾ ਸੰਦੇਸ਼ ਜਿਹੜਾ ਇਹ ਉਤਰਨਤਾਂ ਦੀ ਜਨਤਾ ਦੇ ਜਨਜਤ ਤੱਕ ਪਹੁੰਚਾਉਣ ਔਰ ਸਰਕਾਰ ਨੇ ਜੋ ਇਹਤੇ ਨਕਾਮੀਆਂ ਨੇ ਜੋ ਸਰਕਾਰ ਦੀਆਂ ਪਾਲਿਸੀਆਂ ਦਾ ਫੇਲੀਅਰ ਹੈ ਉਸ ਬਾਰੇ ਵੀ ਜਿਹੜਾ ਹੈ ਟਾਡੇ ਮਾਧਿਅਮ ਦੇ ਨਾਲ ਜਨਤਾ ਨੂੰ ਜਾਗਰੂਕ ਕਰਾਨ ਮਾਨਯੋਗ ਸ਼੍ਰੀ ਦਰਨ ਚੋਪੜੀ ਮੇਰੇ ਪ੍ਰੈਸ ਦੇ ਸਾਥੀ ਅੱਜ 1 ਨਵੰਬਰ ਹੈ ਔਰ 1 ਨਵੰਬਰ ਸਾਡੇ ਸੇ ਬਹੁਤ ਮਹੱਤਵਪੂਰਨ ਹੈ 21 ਨਵੰਬਰ ਨੂੰ ਸਾਡਾ ਸੂਬਾ ਬਣਿਆ ਸੀ ਅੱਜ ਪੰਜਾਬ ਦੇ ਹੈ ਮੈਂ ਤੁਹਾਡੇ ਨਹੀਂ ਸਭ ਨਾਲ ਪਹਿਲਾਂ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਅੱਜ ਪੰਜਾਬ ਦੇ ਤੇ ਵਧਾਈ ਦਿੰਦਾ ਅੱਜ ਦਾ ਪੰਜਾਬ ਦੇ ਜਿੱਥੇ ਸਾਡੇ ਨਾਲ ਬਣੇ ਸੂਬਿਆਂ ਨੇ ਖੁਸ਼ੀਆਂ ਦੇ ਤੌਰ ਤੇ ਅੱਜ ਦੇ ਦਿਨ ਨੂੰ ਮਨਾ ਰਹੇ ਲੇਕਿਨ ਮੈਂ ਹਰਾਨਾ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਜੀ ਹਰ ਜਿਹੜੀ ਕਿ ਹਰ ਗੱਲ ਨੂੰ ਇਟਰੇਟਿਵ ਰੂਪ ਚ ਮਨਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ ਲੇਕਿਨ ਅੱਜ ਪੰਜਾਬ ਡੇ ਦੇ ਉੱਤੇ ਕੋਈ ਸੈਲੀਬ੍ਰੇਸ਼ਨ ਦਾ ਪ੍ਰੋਗਰਾਮ ਪੰਜਾਬ ਚ ਨਹੀਂ ਹੋ ਰਿਹਾ ਕਿਉਂਕਿ ਆਉਂ ਲੱਗ ਰਿਹਾ ਹੈ ਕਿ ਪੰਜਾਬ ਪੰਜਾਬ ਚੋਂ ਚੱਲ ਹੀ ਨਹੀਂ ਰਿਹਾ ਪੰਜਾਬ ਦਿੱਲੀਓ ਆਮ ਆਦਮੀ ਪਾਰਟੀ ਦੀ ਕਟ ਪੁਤਲੀ ਬਣਾ ਕੇ ਪੰਜਾਬ ਨੂੰ ਚਲਾਇਆ ਜਾ ਰਿਹਾ ਤਿਹਾਰ ਜੇਲ ਰਿਟਰਨ ਲੀਡਰਸ ਚਾਹੇ ਉਹ ਕੇਜਰੀਵਾਲ ਸਾਹਿਬ ਨੇ ਚਾਹੇ ਸੁਸੋਦੀਆ ਸਾਹਿਬ ਨੇ ਜਦ ਜੈਨ ਸਾਹਿਬ ਨੇ ਜਾਂ ਬਾਕੀ ਜਿਹੜੇ ਆ ਕੇ ਪੰਜਾਬ ਚ ਅਲੱਗ-ਅਲੱਗ ਥਾਵਾਂ ਤੇ ਬੈਠੇ ਉਹ ਪੰਜਾਬ ਦੇ ਨਿਰਣੇ ਲੈ ਰਹੇ ਇਹ ਪੰਜਾਬ ਦੀ ਜਨਤਾ ਦਾ ਪੰਜਾਬੀਆਂ ਦੇ ਨਿਰਣੇ ਦਾ અપਮਾਨ ਹੈ ਅੱਜ 1 ਨਵੰਬਰ ਹੈ ਔਰ ਅੱਜ ਸਵੇਰ ਦੇ ਖਬਰ ਦੀ ਖਬਰ ਹੈ ਕਿ ਪੰਜਾਬ ਦਾ ਇੰਟਰਨੈਸ਼ਨਲ ਖਿਡਾਰੀ ਜਿਹੜੀ ਬਰੂਟਲ ਹੱਤਿਆ ਹੋਇਆ ਰੋਜ਼ ਇੱਕ ਨਿਊਜ਼ ਆ ਰਹੀ ਰੋਜ਼ ਇੱਕ ਨਿਊਜ਼ ਆ ਰਹੀ ਔਰ ਮੈਂ ਮੰਗ ਕਰਨਾ ਮੁੱਖ ਮੰਤਰੀ ਸਾਹਿਬ ਇਸ ਬਰੂਟਲ ਹਤਿਆ ਤੇ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਪੰਜਾਬ ਨੇ ਐਡਾ ਵੱਡਾ ਇੱਕ ਖਿਡਾਰੀ ਖੋਤਾ ਔਰ ਰੋਜ਼ ਹਤਿਆ ਹੋ ਰਹੀ ਪੰਜਾਬ ਅੱਜ ਕ੍ਰਾਈਮ ਐਂਡ ਕਰਪਸ਼ਨ ਹੋਰ ਸੈਂਟਰ ਬਣਾ ਦਿੱਤਾ ਆਮ ਆਦਮੀ ਪਾਰਟੀ ਇਹ ਆਪ ਦਾ ਪਾਰਟੀ ਕਾਪ ਦਾ ਪਾਰਟੀ ਦੋਨੋਂ ਪਾਰਟੀਆਂ ਪਹਿਲੇ ਉਹਨਾਂ ਨੇ ਪੰਜਾਬ ਦਾ ਬੇੜਾ ਕਰ ਕੀਤਾ ਹੁੰਨੇ ਬੇੜਾ ਕਰ ਇਸ ਕ੍ਰਾਈਮ ਐਂਡ ਕ腐ਸ਼ਨ ਦੀ ਸਰਕਾਰ ਜਿਹੜੀ ਇਹ ਦੋਨਾਂ ਨੂੰ ਸਪੋਰਟ ਕਰ ਰਹੀ ਹੈ ਅਖਬਾਰ ਚੁੱਕ ਕੇ ਦੇਖ ਲਓ ਨਿਊਜ਼ ਤੁਹਾਡਾ ਪੋਰਟਲ ਖੋਲੀ ਦਾ ਤੁਹਾਡੀ ਜਦੋਂ ਦਕੀਦਾ ਤਰੋਜ ਨਿਊਜ਼ ਹੈ ਕਦੇ ਕਿਸੇ ਸੁਨੇਹਾ ਰਹੇ ਤੇ ਗੋਲੀਆਂ ਚੱਲ ਗਈਆਂ ਕਿਤੇ ਇੰਡਸਟਰੀਸ ਤੇ ਗੋਲੀਆਂ ਚੱਲ ਗਈਆਂ ਮੈਂ ਅੱਜ ਡਿਮਾਂਡ ਕਰਨਾ ਕਿ ਭਗਵੰਤ ਮਾਨ ਸਾਹਿਬ ਜੇ ਤੁਹਾਡ ਕੋ ਪੰਜਾਬ ਸਮਿਟੀਆਂ ਨਹੀਂ ਜਾ ਰਿਹਾ ਤੇ ਰਿਜ਼ਾਈਨ ਕਰੋ ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਨਾ ਮੇਰੇ ਪੰਜਾਬ ਨੂੰ ਬਣਨ ਦਿਓ ਜਿਹੜੇ ਤਿਹਾਰ ਜੇਲ ਰਿਟਰਨ ਪਰੋਣੇ ਆ ਕੇ ਪੰਜਾਬ ਚ ਬੈਠੇ ਨੇ ਉਹਨਾਂ ਪਰੋਣਿਆਂ ਦੀ ਚਾਪਲੂਸੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਉਮੀਦ ਪੰਜਾਬ ਦੇ ਲੋਕਾਂ ਦੀ ਸੁਰੱਖਿਆ اور ਪੰਜਾਬ ਦੇ ਲੋਕਾਂ ਨਾਲ ਕੀਤੇ ਵਾਦੇ ਭੁੱਲ ਗਏ ਤੁਸੀਂ ਸਾਰੀ ਸਰਕਾਰ ਪਰੋਣਿਆਂ ਦੇ ਆਸ-ਪਾਸ ਲੱਗੀ ਹੈ ਪਰੋਣਿਆਂ سے ਚੰਡੀਗੜ੍ਹ ਦੇ ਸ਼ੀਸ਼ਮੈਲ ਬਣਾਇਆ ਗਿਆ ਪਹਿਲੇ ਦਿੱਲੀ ਦੇ ਸੀ ਇਸਮੈਲ ਸੀ ਔਰ ਮੈਂ ਨਹੀਂ ਕਹਿ ਰਿਹਾ ਆਮ ਆਦਮੀ ਪਾਰਟੀ ਦੀ ਮੈਂਬਰ ਆਫ ਪਾਰਲੀਮੈਂਟ ਮਈ ਵਾਲ ਨੇ ਟਵੀਟ ਕੀਤਾ ਉਹ ਪੈਸਾ ਕਿਰਾਏ ਪੰਜਾਬ ਦਾ ਪੈਸਾ ਤੁਸੀਂ ਇਸਤੇਮਾਲ ਕਰ ਰਹੇ ਹੋ ਆਪਣੀ ਆਰਾਮ ਹਾਸਤੇ ਦੁਰਭਾਗ્યਪੂਰਨ ਇਹ ਸਰਕਾਰ ਟੋਟਲ ਫੇਲ ਸਰਕਾਰ ਹੈ ਇੰਡਸਟਰੀਏ ਸਰਕਾਰ ਤੇ ਫੇਲ ਹੈ ਮੈਂ ਅੱਜ ਵੋਟ ਮੰਗਣ ਆਇਆ ਇਹਨਾਂ ਨੂੰ ਪੁੱਛਣਾ ਚਾਹਨਾ ਭਗਵੰਤ ਜੀ ਸਾਹਿਬ ਕਿਸਾਨਾਂ ਨੂੰ ਤੁਸੀਂ ਕਹੇ ਸੀ ਐਮਐਸਪੀ ਤੇ ਕੇਂਦਰ ਸਰਕਾਰ ਦੇਗੀ ਅਸੀਂ ਟੋਪ-ਅਪ ਦੇਾਂਗੇ ਟੋਪ-ਅਪ ਅੱਠ ਫਸਲਾ ਬੀਤ ਗਏ ਆ ਇੱਕ ਵੀ ਟੋਪ ਅਪ ਨਹੀਂ ਆਇਆ ਇੱਕ ਵੀ ਟੋਪ ਅਪ ਨਹੀਂ ਆਇਆ ਪੈਨਾਂ ਨੂੰ 1000 ਰੁਪਏ ਦੇਣਾ ਸੀ ਅੱਜ 46000 ਰੁਪਏ ਬਕਾਇਆ ਹੋ ਗਿਆ ਇੱਕ ਪੈਨ ਦਾ 46000 ਰੁਪਏ ਇੱਕ ਪੈਨ ਦਾ ਬਕਾਇਆ ਹੈ ਅਗਲੇ ਮਹੀਨੇ 47000 ਹੋ ਜਾਣਾ ਉਸ ਤੋਂ ਅਗਲੇ ਮਹੀਨੇ 48000 ਹੋ ਜਾਣਾ ਇਹਨਾਂ ਦੀ ਸਰਕਾਰ ਦਾ ਕਾਊਂਟਡਾਊਨ ਸਟਾਰਟ ਹੋ ਚੁੱਕਾ ਹੈ ਆਮ ਜਨਤਾ ਕਹਿ ਰਹੀ ਹੈ ਮੈਂ ਉਹਨੇ ਫੀਲਡ ਚ ਹੋ ਕੇ ਆਇਆ ਗਲੀ ਗਲੀ ਬਾਜ਼ਾਰ ਬਾਜ਼ਾਰ ਲੋਕਾਂ ਨੂੰ ਮਿਲ ਕੇ ਆਇਆ ਲੋਕ ਕਹਿ ਰਹੇ ਨੇ ਕਿ ਇਹਨਾਂ ਦਾ ਕਾਊਂਟਡਾਊਨ ਸਟਾਰਟ ਹੈ ਫੇਅਰਵੈਲ ਪਾਰਟੀ ਸੀ ਦੇ ਰਿਆਂ ਤਰਨ ਤਰਨ ਦਾ ਜਿਮਨੀ ਚੌਣ ਆਮ ਆਦਮੀ ਪਾਰਟੀ ਨੂੰ ਪੰਜਾਬ ਦੀ ਜਨਤਾ ਦਾ ਫੇਅਰਵੈਲ ਹੋਏਗਾ ਬਾਏ ਬਾਏ ਭਗਵੰਤ ਮਾਨ ਪੰਜਾਬ ਦੀ ਜਨਤਾ ਕਹਿ ਰਹੀ ਬਾਏ ਬਾਏ ਜਾਓ ਗਲੋ ਲੱਥੋ ਇੰਡਸਟਰੀ ਫੇਲ ਕਾਮਰਸ ਫੇਲ ਫਾਰਮਿੰਗ ਫੇਲ ਸਰਵਿਸ ਸੈਕਟਰ ਫੇਲ ਐਸ ਸਰਕਾਰ ਨੇ ਚਾਰ ਹੀ ਫਾਈਨੈਂਸ਼ੀਅਲ ਜਿਹੜੇ ਪਿਲਰਸ ਨੇ ਉਹਨਾਂ ਨੂੰ ਖਰਾਬ ਕਰ ਦਿੱਤਾ ਖਤਮ ਕਰ ਦਿੱਤਾ ਔਰ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਹੈ ਕਿ ਇਹ ਭਗਵੰਤ ਮਾਨ ਸਾਹਿਬ ਨੂੰ ਹੁਣ ਜਾਣਾ ਪਏਗਾ ਇੱਥੇ ਇੱਕ ਪਾਰਟੀ ਹੋਰ ਵੋਟ ਮੰਗ ਰਹੀ ਹੈ ਮੇਰੀ ਤੁਹਾਡੇ ਕੇ ਬੇਨਤੀ ਹੈ ਕਿ ਕਾਪ ਦਾ ਪਾਰਟੀ ਅਵਲੀ ਆਏ ਅੱਜ 1 ਨਵੰਬਰ ਹੈ 1 ਨਵੰਬਰ ਯਾਨੀ 1 ਨਵੰਬਰ 1984 ਕਿਨਾ ਨੇ ਸਿੱਖਾਂ ਦੇ ਗਲਿਆਂ 'ਚ ਦੇਸ਼ ਦੇ 52 ਸ਼ਹਿਰਾਂ 'ਚ ਟਾਇਰ ਪਾ ਕੇ ਜਿੰਦਾ ਜਲਾਇਆ ਵਾਜੇ ਤੇ ਵੋਟ ਮੰਗ ਰਹੇ 1 ਨਵੰਬਰ ਵਾਲੇ ਦਿਨ ਬੰਦੀ ਨੇਰੂ ਪਰਿਵਾਰ ਦੇ ਘਰ ਚ ਬੈਠ ਕੇ ਸਿੱਖਾਂ ਨੂੰ ਮਾਰਨ ਦੀ ਯੋਜਨਾ ਬਣਾਈਆਂ ਔਰ 16000 ਸਿੱਖ ਜ਼ਿੰਦਾ ਜਲਾਤੇ ਗਏ ਦੁਕਾਨਾਂ ਚੋਂ ਨਾ ਦੇਖ ਕੇ ਦੁਕਾਨਾਂ ਸਾੜੀਆਂ ਗਈਆਂ ਘਰ ਸਾੜੇ ਗਏ ਵੋਟਰ ਲਿਸ ਫੜਕੇ ਇੱਕ ਇੱਕ ਵੋਟ ਫੜਕੇ ਸਿੱਖਾਂ ਦੇ ਘਰ ਲੱਭ ਕੇ 52 ਸ਼ਹਿਰਾਂ ਚ ਸ਼ਮਸ਼ਾਨ ਕਿੰਨੇ ਬਣਾਇਆ ਉਹ ਗਾਂਧੀ ਨਹਿਰੂ ਪਰਿਵਾਰ ਦਾ ਪੋਸਟਰ ਲਾ ਕੇ ਰਾਜਾ ਵਡਿੰਗ ਔਰ ਪ੍ਰਤਾਪ ਬਾਜਵਾ ਤਰਨਤਾਰਨ ਚ ਵੋਟਾਂ ਮੰਗਰੇ ਜਿਨ੍ਹਾਂ ਦੇ ਦਾਮਨ ਸਿੱਖਾਂ ਦੇ ਖੂਨ ਨਾਲ ਰੰਗੇ ਨੇ जिन्ना ने श्री हरमंदिर साहिब ਤੇ ਟੈਂਕ ਚੜਾਤਾ ਉਹ ਆ ਜਾ ਕੇ ਤਰਨ ਤਰਨ ਦੇ ਹਲਕੇ ਚ ਵੋਟਾਂ ਮੰਗਰੇ ਔਰ 1 ਨਵੰਬਰ ਨੂੰ ਕਾਰਜਕ੍ਰਮ ਕੀਤੇ ਜਾ ਰਹੇ ਨੇ ਔਰ ਕੱਲਾ ਮਾਰਿਆ ਨਹੀਂ ਜਿੰਦਾ ਨਹੀਂ ਜਲਾਇਆ ਲੁੱਟਿਆ ਹੀ ਨਹੀਂ ਕੱਲਾ ਲੁੱਟਣ ਵਾਲੇ ਜਲਾਣ ਵਾਲੇ ਕਾਤਿਲਾਂ ਨੂੰ ਸ਼ਰਨ ਵੀ ਦਿੱਤੇ 30 ਸਾਲ ਜਿਹੜਾ ਕਾਉਂਸਲਰ ਚ ਨੂੰ ਐਮ ਐਲ ਏ ਬਣਾਤਾ ਜਿਹੜਾ ਐਮ ਐਲ ਏ ਸੀ ਨੂੰ ਐਮ ਪੀ ਬਣਾਤਾ ਜਿਨ ਨੇ ਸਿੱਖਾਂ ਦਾ ਕਤਲ ਕੀਤਾ ਉਹਨੂੰ ਵੱਡੀਆਂ ਪਦਮੀਆਂ ਦਿੱਤੀਆਂ ਗਈਆਂ ਅੱਜ 1 ਨਵੰਬਰ ਤਰਾਸਦੀ ਦੀ ਯਾਦ ਦਾ ਦਿਨ ਹੈ ਅੱਜ 1 ਨਵੰਬਰ ਪੰਜਾਬੀਆਂ ਨੂੰ ਸਿੱਖਾਂ ਨੂੰ ਜ਼ਿੰਦਾ ਜ਼ਲਾਂ ਦੀ 52 ਸ਼ਹਿਰਾਂ ਨੂੰ ਸ਼ਮਸ਼ਾਨ ਬਣਾਉਣ ਦਾ ਦਿਨ ਹੈ ਪੂਰੀ ਵਰ੍ਹੇਗਾਂਢ ਹੈ ਉਸ ਕਾਲੇ ਦੌਰ ਦੀ ਵਰਚਗਾਂਡ ਹੈ ਐਸੀ ਜੇਕ ਨਾਮ ਆਪਣਾ ਭੁੱਲ ਨਹੀਂ ਸਕਦਾ ਮੈਂ ਪੁੱਛਣਾ ਚਾਹਨਾ ਪ੍ਰਤਾਪ ਬਾਜਵਾ ਰਾਜਾ ਵਡਿੰਗ ਔਰ ਕਾਂਗਰਸੀ ਲੀਡਰਸ਼ਿਪ ਨੂੰ ਉਸ ਪਾਰਟੀ ਚੋ ਜਿਸ ਪਾਰਟੀ ਦੇ ਅੰਦਰ ਸੱਜਨ ਕੁਮਾਰ ਹੈ ਉਹ ਅੱਜ ਸਿੱਖਾਂ ਦੇ ਕਤਲ ਦੇ ਕੇਸ ਚ ਜੇਲ੍ਹ ਚ ਹੈ ਲੇਕਿਨ ਅੱਜ ਵੀ ਕਾਂਗਰਸ ਦਾ ਲੀਡਰ ਹੈ ਉਹ ਜਗਦੀਸ਼ ਟ੍ਰੈਕਟਰ ਜਿਹੜਾ ਕਹਿੰਦਾ ਮੈਨੇ ਸਰਦਾਰ ਮਾਰਤੇ ਮੇਰਾ ਕੀ ਹੋਇਆ ਜਿਹਦਾ ਨਾਰਕੋ ਟੈਸਟ ਹੋਇਆ ਇਨੂੰ ਸਜ਼ਾ ਹੋਣ ਵਾਲੀ ਹੈ ਉਹ ਵੀ ਆ ਉਹ ਵੀ ਕਾਂਗਰਸ ਪਾਰਟੀ ਚ ਹੈ ਤੇ ਪ੍ਰਤਾਪ ਸਿੰਘ ਬਾਜਵਾ ਵੀ ਕਾਂਗਰਸ ਪਾਰਟੀ ਚ ਹੈ ਬੋਢੀ ਸਿੰਘ ਸਾਹਿਬ ਵੀ ਕਾਂਗਰਸ ਪਾਰਟੀ ਚ ਹੈ ਪੁੱਲ ਬੰਗੜ ਗੁਰਦੁਆਰਾ ਸਰਣਨਾਲਾ ਵੀ ਪਾਰਟੀ ਚ ਹੈ ਔਰ ਅਸੀਂ ਪੰਜਾਬ ਚ ਵੋਟਾਂ ਮੰਗ ਰਹੇ ਹਾਂ ਉਹ ਕਮਲਨਾਥ ਜੀ ਦਾ ਗਵਾ ਅਦਾਲਤ ਚ ਬਿਆਨ ਦਿਆ ਕਿ ਜਦੋਂ ਗੁਰਦੁਆਰਾ ਸਾਡ ਰਿਆ ਸੀ ਮੌਬ ਨੂੰ ਲੀਡ ਕਮਲਨਾਥ ਕਰ ਰਿਹਾ ਸੀ ਉਹਨੂੰ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਔਰ ਅੱਜ ਵੀ ਕਾਂਗਰਸ ਦਾ ਲੀਡਰ ਹੈ ਉਹ ਵੀ ਕਾਂਗਰਸ ਚ ਹੈ ਤੇ ਇਹ ਵੀ ਕਾਂਗਰਸ ਚ ਨੇ ਕਿਉਂ ਚੰਦ ਵੋਟਾਂ ਕਾਰਨ ਚੰਦ ਕੁਰਸੀਆਂ ਕਾਰਨ ਸਿੱਖਾਂ ਦੇ ਕਾਤਲਾਂ ਦੀ ਪਾਰਟੀ ਦੇ ਅੰਦਰ ਬੈਠੇ ਹੋ ਆਧਿਕ ਨੰਬਰ 16000 ਇਹ ਸਿੱਖ ਜ਼ਿੰਦਾ ਮਾਰੇ ਸੀ ਉਹਨਾਂ ਦੇ ਕਤਲਗਾਰ ਦਾ ਦਿਨ ਹੈ ਮੇਰੀ ਪ੍ਰਤਾਪ ਸਿੰਘ ਬਾਜਵਾ ਰਾਜਾ ਬਢਿੰਗਾ ਕੇ ਬੇਨਤੀ ਹੈ ਕਾਂਗਰਸ ਭਵਨ ਤੋਂ 3 ਕਿਲੋਮੀਟਰ ਦੂਰ ਦਿੱਲੀ ਦੇ ਅੰਦਰ ਸਿੱਖ ਵਿਧਵਾ ਕਲੋਨੀ ਹੈ ਉਹ ਵਿਧਵਾ ਕਿਸੇ ਭੁਕੰਪਚ ਨਹੀਂ ਮਰੀਆਂ ਕਿਸੇ ਹਾੜ ਚ ਨਹੀਂ ਮਰੀਆਂ ਕਿਸੇ ਬਿਜਲੀ ਲੱਗਣ ਨਾਲ ਨਹੀਂ ਮਰੀਆਂ ਕਾਂਗਰਸ ਦੇ ਲੀਡਰਾਂ ਨੇ ਉਹਨਾਂ ਦੇ ਘਰ ਵਾਲਿਆਂ ਨੂੰ ਜ਼ਿੰਦਾ ਜਲਾਇਆ ਉਤਰਾਸਦੀ ਹੈ ਸਾਡੇ ਦਿਲ ਚ ਪੰਜਾਬ ਕਦੀ ਵੀ ਇਨਾ ਕਾਤਲਾ ਨਾ ਖੜਾ ਨਹੀਂ ਹੋ ਸਕਦਾ ਹੁਣ ਤੇ ਅੱਗੇ ਤੇ ਕਹਿੰਦੇ ਸੀ ਨਾ ਕਿਸੇ ਨੂੰ ਸਜ਼ਾ ਨਹੀਂ ਹੋਈ ਮੋਦੀ ਸਾਹਿਬ 2014 ਚਾਹੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਿੱਖ ਕਤਲਗਾਰਦ ਦੀਆਂ ਫਾਈਲਾਂ ਖੋਲੀਆਂ ਤੇ ਉਹਨਾਂ ਦੇ ਪਰਚੇ ਸ਼ੁਰੂ ਹੋਏ 30 ਸਾਲ 1984 ਤੋਂ 2014 ਪਾਣੀਓ ਪਰਚਾ 2 ਕੋਟ ਨਹੀਂ ਹੋਇਆ ਕੌਣ ਬਚੰਦਾ ਰਿਹਾ ਉਹਨਾਂ ਨੂੰ ਕੌਣ ਉਹਨੂੰ ਮਹਾ ਮੰੰਡਿਤ ਕਰਦਾ ਰਿਹਾ ਜਿਹੜੇ ਲੋਕ ਕਾਤਲਾਂ ਨੂੰ ਬਚਾਉਂਦੇ ਰਹੇ ਕਾਤਲਾਂ ਨੂੰ ਮਹਾ ਮੰੰਡਿਤ ਕਰਦੇ ਰਹੇ ਸਿੱਖਾਂ ਦੇ ਕਤਲ ਕਤਲ ਕਰਨ ਵਾਲਿਆਂ ਦੀ ਸ਼ਰਨਸਥਲੀ ਬਣ ਗਈ ਕਾਂਗਰਸ ਪਰ ਪੰਜਾਬ ਦੇ ਕਾਂਗਰਸ ਦੇ ਲੀਡਰ ਵੋਟਾਂ ਦੀ ਖਾਤਰ ਚੰਦ ਵੋਟਾਂ ਕਾਰਨ ਉਸ ਕਾਤਲ ਪਾਰਟੀ ਦੇ ਉਹ ਕਾਤਲ ਲੀਡਰਾਂ ਥੱਲੇ ਕੰਮ ਕਰ ਰਹੇ ਜਗਦੀਸ਼ ਟਾਇਲਰ ਦਾ ਬਿਆਨ ਹੈ ਸੋਸ਼ਲ ਮੀਡੀਆ ਤੇ ਵੀ ਹੈ ਕਿ ਮੈਂ ਗੱਡੀ ਡਰਾਈਵ ਕਰ ਰਿਆ ਸੀ ਜਜੀਵ ਕੰਦੀ ਐਜੇ ਪ੍ਰਾਈਮ ਮਿੰისტਰ ਮੇਰੇ ਨਾਲ ਬੈਠੇ ਸੀ ਸੀ ਪੂਰਾ ਦਿੱਲੀ ਦਾ ਦੌਰਾ ਕਰ ਰਹੇ ਸੀ ਕੀ ਦੇਖਣ ਗਏ ਸੀ ਇੱਕ ਪ੍ਰਾਈਮ ਮਿੰਸਟਰ ਮਿਡ ਨਾਈਟ ਕਿ ਕਿੱਥੇ ਕਿੱਥੇ ਅੱਗ ਲੱਗ ਰਹੀ ਹੈ ਕਿੰਨੇ ਘਰ ਸੜੇ ਨੇ ਕੌਣ ਨਿਰਦੇਸ਼ ਦੇ ਰਿਹਾ ਸੀ ਐਸੇ ਕੜੇ ਰਾਜ ਨੇ ਜਗਦੀਸ਼ ਟਾਇਲਰ ਕੋਲ ਇਹ ਅੱਜ ਵੀ ਉਹਨਾਂ ਕਾਂਗਰਸ ਪਾਰਟੀ 'ਚ ਰੱਖਿਆ ਐ ਐਸੇ ਕੜੇ ਰਾਜ ਨੇ ਕਮਲਨਾਥ ਕੋ ਕਿ ਉਹ ਸਿੱਖ ਕਤਲੋਗਾਰਦ ਦਾ આરોપી ਹੋਣ ਦੇ ਬਾਵਜੂਦ ਉਹ ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਬੰਦਾ ਕਦੀ ਕਾਮਰਸ ਮਿਨਿਸਟਰ ਬੰਦਾ ਸੱਜਨ ਕੁਮਾਰ ਨੂੰ ਕੈਦ ਹੋ ਗਈ ਮੋਦੀ ਸਾਹਿਬ ਨੇ ਕਮਿਸ਼ਨ ਬਣਾਇਆ ਤੇ ਜੇਲ੍ਹ 'ਚ ਚਲਾ ਗਿਆ ਉਹ ਅੱਜ ਵੀ ਕਾਂਗਰਸ ਦਾ ਲੀਡਰ ਹੈ ਕੀ ਗਾਂਧੀ ਪਰਿਵਾਰ ਦੇ ਰਾਜ ਗਾਂਧੀ ਪਰਿਵਾਰ ਦੇ ਕੜੇ ਰਾਜ ਨੇ ਇਹਨਾਂ ਲੋਕਾਂ ਕੋਲ ਔਰ ਜਿੰਨਾ ਦੇ ਹੱਥ ਤੱਕ ਸਿੱਖਾਂ ਦੇ ਖੂਨ ਨਾਲ ਰੰਗੇ ਨੇ ਉਹਨਾਂ ਦੀ ਦਾਸਤਾ ਕੌਣ ਕਰ ਰਿਹਾ ਹੈ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਹੋਰ ਅੱਥੇ ਵੋਟਾ ਮੰਗ ਰਿਹਾ ਇੱਕ ਨਵੰਬਰ ਵਾਲੇ ਦਿਨ ਸ਼ਰਮ ਆਣੀ ਚਾਹੀਦੀ ਹੈ ਦੋਨੋਂ ਕੋਲ ਅਜੰਡਾ ਕੋਈ ਨਹੀਂ ਜੇ ਦੋ ਹੀ ਪਾਰਟੀਆਂ ਨੇ ਇਸ ਵੇਲੇ ਮੈਦਾਨ ਚ ਦੋਨੋਂ ਪਾਰਟੀਆਂ ਕੋਈ ਅਜੰਡਾ ਨਹੀਂ ਇੱਕ ਦਿੱਲੀ ਦੇ ਦੰਗਈ ਆ ਕੇ ਤੇ ਬਹਿ ਗਏ ਨੇ ਇੱਕ ਦਿੱਲੀ ਦੇ ਲੁਟੇਰੇ ਆ ਕੇ ਬਹਿ ਗਏ ਦੋਨਾਂ ਦਾ ਅਪਰਾਧਿਕ ਰਿਕਾਰਡ ਲੁੱਟਕਾ ਚੁੱਟਦਾ ਵੀ ਔਰ ਕ੍ਰਾਈਮ ਦਾ ਅਗਰ ਪੰਜਾਬ ਨੂੰ ਕੋਈ ਬਚਾ ਸਕਦਾ ਹੈ ਤੇ ਨਰਿੰਦਰ ਮੋਦੀ ਦੇ ਨੇਤ੍ਰਿਤਵ ਦੀ ਡਬਲ ਇੰਜਨ ਦੀ ਸਰਕਾਰ ਪੰਜਾਬ ਚ ਬੰਨੀ ਚਾਹੀਦੀ ਅੱਜ ਪੰਜਾਬ ਦੀ ਆਵਾਜ਼ ਹੈ ਪਿੰਡ ਪਿੰਡ ਦੀ ਆਵਾਜ਼ ਹੈ ਨਾ ਚਾਹੀਦੀ ਕਾਪ ਦਾ ਨਾ ਚਾਹੀਦੀ ਆਪ ਦਾ ਪੰਜਾਬ ਮੰਗੇ ਭਾਜਪਾ ਔਰੇ ਤਰਨ ਤਰਨ ਦਾ ਚੋਣ ਆਗਾਜ਼ ਹੋਏਗਾ 2027 ਦੇ ਚੋਣ ਦਾ ਇੱਕ ਟ੍ਰੇਲਰ ਹੈ ਜਿਹੜਾ ਸੜਕਾਂ ਦੇ ਲੋਕ ਖੜੇ ਹੋ ਕੇ ਇਹ ਹੁਨੇ ਸੀ ਲੰਘ ਕੇ ਆਇਆ ਲਗਭਗ 40 ਮਿੰਟ ਲੱਗੇ ਮੈਂ ਤੁਹਾਡ ਕੋ ਪਹੁੰਚ ਦੋ ਇੱਥੇ ਪਹੁੰਚਣਾ ਸੀ ਸੜਕਾਂ ਦੇ ਮਾਸਟਰ ਕਪੜੇ ਲਾ ਕੇ ਨੰਗੇ ਘੁਮਰੇ ਮਹਿਲਾ ਟੀਚਰ ਲਾਈਨਾਂ 'ਚ ਜਲੂਸ ਕੱਢ ਰਹੀਆਂ ਆਪਣਾ ਆਮ ਆਦਮੀ ਪਾਰਟੀ ਦੇ ਦਫ਼ਤਰ ਬਾਹਰ ਪੰਜਾਬ ਦਾ ਟੀਚਰ ਸੜਕਤੇ ਆ ਡਾਕਟਰ ਟੀਚਰ ਤੇ ਸੜਕਤੇ ਡੀਸੀ ਦਫਤਰ ਦੇ EMPLOYE ਸੜਕਤੇ ਤਹਿਸੀਲਦਾਰ ਸੜਕਤੇ ਰੈਵਨਿਊ ਆਫੀਸਰ ਸੜਕਤੇ ਟ੍ਰਾਂਸਪੋਰਟ ਆਫੀਸਰ ਸੜਕਤੇ ਸਾਰਾ ਪੰਜਾਬ ਸੜਕਤੇ ਆ ਤਰਾਇਮਾਮ ਤਰਾਇਮਾਮ ਕਰ ਰਿਹਾ ਹੈ ਲਾਅ ਐਂਡ ਆਰਡਰ ਵਿਗੜਿਆ ਆਇਆ ਸੀ ਬਾਜ਼ਾਰ ਤੇ ਸਾਂ ਸੁਨਿਆਰਿਆਂ ਨੇ ਅੰਦਰੋਂ ਸ਼ਟਰ ਬੰਦ ਕੀਤੇ ਹੋਏ ਨੇ ਕਿ ਪਤਾ ਨਹੀਂ ਕੌਣ ਆ ਜਾਏਗਾ ਕੌਣ ਸਾਡੀ ਦੁਕਾਨ ਲੁੱਟ ਲੇਗਾ ਇੰਡਸਟਰੀ ਲਿਸਟ ਆਪਣਾ ਘਰ ਛੱਡ ਕੇ ਪੰਜਾਬ ਚੋਂ ਬਾਹਰ ਜਾ ਰਹੇ ਨੇ ਵੱਡਾ ਕਿਸਾਨ سرمایہ دار ਕਿਸਾਨ ਪੰਜਾਬ ਛੱਡ ਗਿਆ ਪਿੰਡਾਂ ਚ ਰਹਿਣ ਨੂੰ ਤਿਆਰ ਕੋਈ ਨਹੀਂ ਕਿਉਂਕਿ ਜਿਹੜੀ ਇੰਡਸਟਰੀ ਆਮ ਆਦਮੀ ਪਾਰਟੀ ਨੇ ਪੰਜਾਬ ਚ ਲੈਂਦੀ ਔਰ ਇੰਡਸਟਰੀ ਹੈ ਰੰਗਦਾਰੀ ਦੀ ਇੰਡਸਟਰੀ ਆਪਹਾਰਨ ਇੰਡਸਟਰੀ ਐਸ ਵੀ ਤੇ ਇਹ ਪੰਜਾਬ ਦੀ ਜਨਤਾ ਤਰਨ ਤਰਨ ਦੇ ਰਹੀ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀਆਂ ਨੂੰ ਕਰਾਰੀ ਚੋਟ ਦੇਣ ਵਾਲੀਆਂ ਸਜ਼ਾ ਦੇਣ ਵਾਲੀਆਂ ਜਿਨ੍ਹਾਂ ਦੇ ਦਾਮਨ ਕੋਹ ਨਰੰਗੇ ਉਹਨਾਂ ਨੂੰ ਵੀ ਦੇਣ ਵਾਲੀਆਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਔਰ ਲੁੱਟਣ ਦੀਆਂ ਯੋਜਨਾ ਬਣਾਉਣ ਲਈ ਉਹਨਾਂ ਨੂੰ ਵੀ ਦੇਣ ਵਾਲੀਆਂ ਐਸ ਵਿੱਚ ਇਸ ਇਲੈਕਸ਼ਨ ਦੇ ਅੰਦਰ ਸਪਸ਼ਟ ਰੂਪ ਵਿੱਚ ਜਨਤਾ ਦਾ ਮੰਨ ਬਣਿਆ ਆਪ ਦਾ ਰੁਕਾਪ ਦਾ ਨੂੰ ਸਜ਼ਾ ਦੇਣਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਗੇ ਮੈਂ ਤੁਹਾਡੇ ਰਹੀਂ ਕਿਉਂਕਿ ਭਗਵੰਤ ਸਿੰਘ ਸਾਹਿਬ ਇੱਥੇ ਆਣੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿਸੇ ਪ੍ਰੈਸ ਕਾਨਫਰੰਸ ਨੂੰ ਪੁੱਛ ਲੈਣਾ ਭਗਵੰਤ ਮਾਨ ਸਾਹਿਬ 8 ਵੱਡੀਆਂ ਫਸਲਾਂ ਚਲ ਗਈਆਂ। ਛੋਟੀਆਂ ਵੀ 10-12 ਚਲ ਗਈਆਂ ਜੀ। ਕਿਸੇ ਫਸਲ ਤੇ ਟੌਪ-ਅਪ ਦਿੱਤਾ ਜੇ? ਕੋਈ ਕਿਸਾਨ ਨੂੰ ਪ੍ਰਸਾਹਿਤ ਕੀਤਾ ਜੇ? ਕੇਂਦਰ ਸਰਕਾਰ ਕਿਸਾਨਾਂ 'ਤੇ ਪੈਸਾ ਭੇਜ ਰਹੀ ਹੈ। ਕਿ ਇਹਨਾਂ ਨੂੰ ਐਜੂਕੇਟ ਕਰਕੇ ਪ੍ਰਾਲੀਆਂ ਦਾ ਸਮਾਧਾਨ ਕਰੋ। ਕੋਈ ਕੀਤਾ ਜੇ? ਜੇ ਮੋਦੀ ਜੀ ਹੈ ਤੇ ਸਿੱਧਾ ਪੈਸਾ ਪੰਜਾਬ ਦੇ ਕਿਸਾਨ ਦੇ ਖਜ਼ਾਨੇ ਜਾ ਰਿਹਾ। ਕੋਈ ਗਰੀਬ ਵਾਸੇ ਯੋਜਨਾ ਬਣਾਈ ਆਮ ਆਦਮੀ ਆਮ ਆਦਮੀ ਕਹਿ ਰਹੇ ਹੋ ਸ਼ੀਸ਼ਮੈਲ ਵਾਲੇ ਆਮ ਆਦਮੀ ਆ ਗਏ ਕਿਰੇ ਕਾਫਲਾ ਤੇ ਦੇਖੋ ਇੱਕ ਵਾਰੀ ਕੇਜਰੀਵਾਲ ਸਾਹਿਬ ਦਾ 40 40 45 45 ਗੰਡੀਆਂ ਦਾ ਕਾਫਲਾ ਚੱਲਦਾ ਮੈਂ ਉਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿੰਦਾ ਕੋਈ ਗਰੀਬ ਦਾ ਭਲਾ ਪੰਜਾਬ 'ਚ ਕਰ ਦਿਓ 1 ਕਰੋੜ 42 ਲੱਖ ਪੰਜਾਬੀਆਂ ਦੇ ਘਰ ਰਾਸ਼ਨ ਮੋਦੀ ਸਾਹਿਬ ਭੇਜ ਰਿਹਾ ਗਰੀਬਾਂ ਦੇ ਘਰ ਤੁਹਾਡੇ ਕੋਲ ਮੋਦੀ ਜੀ ਦਾ ਭੇਜਿਆ ਰਾਸ਼ਨ ਨਹੀਂ ਵੰਡਿਆ ਜਾ ਰਿਹਾ ਮੋਦੀ ਜੀ ਨੇ ਜਲ ਜੀਵਨ ਮਿਸ਼ਨ 'ਚ ਪੈਸਾ ਭੇਜਿਆ ਟੈਂਕੀਆਂ ਬਣਵਾਓ ਸ਼ਹਿਰਾਂ ਦੇ ਅੰਦਰ ਪਾਣੀ ਪਹੁੰਚਾਓ ਐਸੇ ਨਸਿੱਖੀਆ ਨਲਾਕ ਸਰਕਾਰ ਕੋਲ ਰੱਬ ਪ੍ਰਬੰਧ ਨਹੀਂ ਹੋ ਰਿਹਾ ਸਮਾਰਟ ਸਿਟੀ ਦਾ ਪੈਸਾ ਸੀ ਭੇਜਿਆ ਉਹਦਾ ਪ੍ਰਬੰਧ ਨਹੀਂ ਹੋ ਰਿਹਾ ਅੱਜ ਮੇਰਾ ਪੰਜਾਬ ਬਹੁਤ ਪਿੱਛੇ ਜਾ ਰਿਹਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਮੇਰੀ ਪ੍ਰੈਸ ਦੇ ਰਾਈ ਬੇਨਤੀ ਹੈ ਕਿ ਜਿਹੜੇ ਤਿਹਾਰ ਜੇਲ ਰਿਟਰਨ ਲੀਡਰ ਅਗਰ ਧਿਆਨ ਜਾਂ ਉਹਨਾਂ ਦੀ ਚਾਪਲੂਸੀ ਕਰਨ ਵਾਲੇ ਉਹਨਾਂ ਦੀ ਆਤਿਤੀ ਭਾਵ ਚ ਪੰਜਾਬ ਜਿਹਨਾਂ ਨੂੰ ਭੁੱਲ ਗਿਆ ਉਹ ਗਰੀਆਨ ਤੇ ਉਹਨਾਂ ਨੂੰ ਪੁੱਛੋ ਕਿ 46000 ਰੁਪਏ ਬੀਬੀਆਂ ਦਾ ਕਦੋਂ ਆਏਗਾ ਹਰ ਘਰ ਨੌਕਰੀ ਦਾ ਵਾਦਾ ਕਦੋਂ ਪੂਰਾ ਹੋਊਗਾ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦਾ ਵਾਦਾ ਕਦੋਂ ਪੂਰਾ ਹੋਏਗਾ ਇਨਫਰਾਸਟ੍ਰਕਚਰ ਕ੍ਰੀਏਟ ਕਰਾਂਗੇ ਕਦੋਂ ਪੂਰਾ ਹੋਏਗਾ ਅੱਜ ਹਰਿਆਣਾ ਨੇ 2200 ਰੁਪਏ ਅਨਾਉਂਸ ਕੀਤਾ ਸਾਡਾ 47 40000 ਰੁਪਏ ਬਕਾਇਆ ਚੱਲਦਾ ਹੈ ਬਿਜਲੀ ਦੇ ਬਿੱਲ ਤੁਸੀਂ ਲਗਾਤਾਰ ਵਧਾ ਰਹੇ ਇੰਡਸਟਰੀ ਐਸੇ ਤੁਹਾਡੇ ਕੋਈ ਯੋਜਨਾ ਨਹੀਂ ਤਰਨ ਤਰਨ ਇੱਕ ਟ੍ਰੇਲਰ ਹੈ ਪੰਜਾਬ ਦੀ ਜਨਤਾ ਫਿਲਮ ਇਹਨਾਂ ਨੂੰ ਦਿਖਾਉਣ ਵਾਲੀ ਹੈ ਔਰ ਨਿਸ਼ਚਿਤ ਰੂਪ ਚ ਤਰਨ ਤਰਨ ਚੋਂ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀ ਆ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਜਿੱਤੇ ਤੁਹਾਡਾ ਕੋਲ ਕੁਐਸਚਨ ਹੈ ਦੱਸੋ ਇੱਕ ਪੰਜਾਬਵੀਅਤਿਕ ਸੈਨਿਕ ਤੇ ਜਿਹੜੀ ਸਿੱਧੀ ਕਰਾਤਾ ਪੁੱਛਤਾ ਗਿਆ ਜੀ ਨਾਟ ਸਾਲਾ ਪੁਰਾਣਾ ਹੈ ਐਸਾ ਹੈ ਕਿ ਰੀਨਿਊ ਹੋਏਗਾ ਕੋਈ ਖਤਮ ਨਹੀਂ ਕੀਤਾ ਗਿਆ ਨਾ ਖਤਮ ਕੀਤਾ ਜਾਂਦਾ ਉਹ ਰਾਈਟਰ ਨਹੀਂ ਪੰਜਾਬ ਦੀ ਜੀ ਕੈਪਟਨ ਪੰਜਾਬ ਦੀ ਸੁਣੀ ਹੈ ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪੁਰਾਣਾ ਰੈਜ਼ੋਲੂਸ਼ਨ ਹੈ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਔਰ ਪੰਜਾਬ ਨੂੰ ਚੰਡੀਗੜ੍ਹ ਮਿਲਣਾ ਚਾਹੀਦਾ ਸਾਡੀ ਕਮਿਟਮੈਂਟ ਹੈ ਪੰਜਾਬ ਦੇ ਪਾਣੀ ਤੇ ਵੀ ਸਾਡਾ ਬੜਾ ਪੱਕਾ ਸਟੈਂਡ ਆ ਪੰਜਾਬ ਦੇ ਪਾਣੀ ਤੇ ਪਹਿਲਾ ਹੱਕ ਪੰਜਾਬ ਦਾ ਔਰ ਅਸੀਂ ਤੇ ਹੁਣ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਸੀ ਉਹ ਵੀ ਮੋੜ ਕੇ ਪੰਜਾਬ ਦੇ ਖੇਤਾਂ ਨੂੰ ਔਰ ਪੰਜਾਬ ਦੇ ਖੇਤਾਂ ਨਾਲ ਅੱਗੇ ਜਿੱਥੇ ਵੀ ਚਾਹੀਦਾ ਪਹੁੰਚਾਵਾਂਗੇ ਲੇਕਿਨ ਪੰਜਾਬ ਦੀ ਪਲੈਨਿੰਗ ਅਸੇ ਕੌਣ ਬੈਠਾ ਹੈ ਅੱਜ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ ਹਰਿਆਣਾ ਸਰਕਾਰ ਨੇ ਉੱਥੇ ਕਿਸਾਨਾਂ ਨੂੰ ਬਾਸਮਤੀ ਨਾ ਲਾਓ ਔਰ ਦੂਜੀਆਂ ਚੀਜ਼ਾਂ ਲਾਓ ਔਰ ਐਸੇ ਪੈਸਾ ਦੇ ਰਹੀ ਪਲੈਨਿੰਗ ਕੀਤੀ ਹੈ ਕਿ ਪੰਜਾਬ ਹਰਿਆਣਾ ਕਿਸ ਤਰ੍ਹਾਂ ਆਪਣੀ ਫਸਲਾਂ ਦੇ ਅੰਦਰ ਬਦਲਾਵ ਲਿਆਏਗਾ ਕਿਸ ਤਰ੍ਹਾਂ ਕਿਸਾਨ ਦੀ ਆਮਦਨ ਦੁਨੀ ਹੋਏਗੀ ਸਾਡਾ ਪੰਜਾਬ ਮੋਨ ਹੈ ਨਾ ਮੁੱਖ ਮੰਤਰੀ ਸਾਹਿਬ ਕੋ ਟਾਈਮ ਹੈ ਨਾ ਕ੍ਰਿਸ਼ੀ ਮੰਤਰੀ ਸਾਹਿਬ ਕੋ ਟਾਈਮ ਹੈ ਸੋ ਸੋ ਮਾਨਸਾ ਦਾ ਕਹਿਣਾ ਹੈ ਕਿ ਭਾਜਪਾ ਜਿਹੜੀ ਹੈ ਕੇਂਦਰ ਜਿਹੜਾ ਸਾਡਾ ਮਤਲਬ ਮਾਨਸਾ ਦਾ ਮਤਲਬ ਜਿਹੜਾ ਉਥੇ ਦਾ ਕਰਦਾ ਹੈ ਜੇ ਕਦ ਸਾਨੂੰ ਸਾਥ ਦੇ ਦੇ ਤੇ ਅਸੀਂ ਬਹੁਤ ਵਧੀਆ ਪੈਣੀ ਮੈਂ ਕਰਕੇ ਬੈਠੇ ਹਾਂ ਲੇਕਿਨ ਪੈਸਾ ਆਵੇ ਤੇ ਅਸੀਂ ਪੰਜਾਬ ਨੂੰ ਬਹੁਤ ਵਧੀਆ ਤਰਜੀਹ ਲੈ ਗਏ ਐਸੇ ਕਿ ਸਾਡਾ ਪੈਸਾ ਬਹੁਤ ਰੋਕ ਗਿਆ ਗਿਆ ਭਾਜਪਾ ਨੂੰ ਮੈਂ ਤੁਹਾਡੇ ਰਾਈ ਬੇਨਤੀ ਕਰਨਾ ਤੁਹਾਡੇ ਚੋ ਕੋ ਪੱਤਰਕਾਰ ਇੱਕ ਮੰਚ ਬਣਾ ਦੇਵੇ ਮਾਨ ਸਾਹਿਬ ਨੂੰ ਕੋ ਉਹ ਵੀ ਆ ਜਨ ਮੈਂ ਵੀ ਆ ਜਨ ਲਿਆਓ ਕਹਿਣਾ ਹਸਾਬ ਲੈਣ ਵਾਲਾ ਪੰਜਾਬ ਦਾ ਇੱਕ ਵੀ ਪੈਸਾ ਕੋ ਕੇਂਦਰਵਾਲ ਬਕਾਇਆ ਹੋਏ ਦਸਨ ਦੇਖੋ ਇਹ ਗੱਲ ਮੰਨੀ ਪਏਗੀ ਜੇ ਆਰਡੀਐਫ ਦਾ ਪੈਸਾ ਰੂਰਲ ਡਿਵੈਲਪਮੈਂਟ ਫੰਡ ਹੈ ਉਹ ਪਿੰਡਾਂ ਦੀ ਨਾਲੀਆਂ ਗਲੀਆਂ ਪੱਕੀਆਂ ਕਰਾਉਣ ਅਸੇ ਜੇ ਤੁਸੀਂ ਉਹਨੂੰ ਆਪਣੇ ਪੋਸਟਰਾਂ ਤੇ ਖਰਚੋਗੇ ਕਿੰਨੇ ਖਰਚੇ ਆਣਗੇ ਜੇ ਨਿਊਰਮ ਦਾ ਪੈਸਾ ਹੈ ਹੈਲਥਸ ਤੇ ਪੈਸਾ ਆਇਆ ਤੇ ਹੈਲਥ ਤੇ ਹੀ ਖਰਚ ਹੋਵੇਗਾ ਇਹਨਾਂ ਨੂੰ ਤੇ ਪੋਸਟਰਾਂ ਤੇ ਆਪਣੀਆਂ ਫੋਟੋਆਂ ਛਾਪਣ ਤੇ ਹੀ ਮੈਂ ਦੱਸੋ ਇਹਨਾਂ ਨੇ ਵਾਦਾ ਕੀਤਾ ਸੀ 10 ਲੱਖ ਰੁਪਏ ਦੀ ਮੈਡੀਕਲ ਇੰਸ਼ੋਰੈਂਸ ਅੱਜ ਤੋਂ 4 ਮਹੀਨੇ ਪਹਿਲੇ ਕੀਤਾ ਸੀ ਆਈ ਔਰ 5 ਲੱਖ ਕਲੀ ਮੋਦੀ ਸਾਹਿਬ ਵੀ ਚੱਲਣ ਨਹੀਂ ਦੇ ਰਹੇ ਅਸੀਂ ਗਰੀਬ ਨੇ ਧੱਕਾ ਕਰੀ ਜਨੇ ਅਸੀਂ 1 ਕਰੋੜ 42 ਲੱਖ ਲੋਕਾਂ ਦਾ ਰਾਸ਼ਨ 8 ਮਹੀਨੇ ਭੇਜਣਾ ਹੈ ਦਿੱਲੀੋਂ ਇਹਨੂੰ ਵੰਡਣ ਨਹੀਂ ਦਿੰਦੇ ਬਾਕੀ ਰਹੀ ਗੱਲ ਮੁੱਖ ਮੰਤਰੀ ਸਾਹਿਬ ਨੇ ਕੱਲ ਬਿਆਨ ਦਿੱਤਾ ਕਿ ਮੈਨੂੰ ਟਾਈਮ ਨਹੀਂ ਮਿਲਦਾ ਪ੍ਰਧਾਨ ਮੰਤਰੀ ਸਾਹਿਬ ਦਾ ਮੁੱਖ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਖੁਦ ਪੰਜਾਬ ਆਏ ਡੇਰਾ ਬਾਬਾ ਨਾਨਕ ਬਰਦਾਸਪੁਰ ਪਠਾਨਕੋਟ ਉਹਨਾਂ ਨੇ ਦੌਰਾ ਕੀਤਾ ਮੁੱਖ ਮੰਤਰੀ ਸਾਹਿਬ ਕੋ ਟਾਈਮ ਨਹੀਂ ਸੀ ਨਾਲ ਆਂਦਾ ਨਾ ਮੁੱਖ ਮੰਤਰੀ ਸਾਹਿਬ ਆਇਨਾ ਸਪੀਕਰ ਆਏ ਆਪਣੀ ਨਲਾਕੀ ناکਾਮਯਾਬੀ ਨਸਿੱਖਿਆਪਨ ਦੁਜੇ ਤੈ ਨਾ ਸੁਟੋ ਪੰਜਾਬ ਦੀ ਡਿਵੈਲਪਮੈਂਟ ਦਾ ਕੋਈ ਰੋਡ ਮੈਪ ਹੈ ਨਾ ਕੋ ਇਹ ਕਹਿੰਦੇ ਸੀ ਕੋਹ ਲਗਾ ਸੜ ਕੋਈ ਸੁਟਾਂਗੇ ਕੋਲ ਸਾਰੀ ਪ੍ਰਾਲੀ ਇਕੱਠੀ ਹੋ ਜਾਊਗੀ ਉਹ ਕਿੱਥੇ ਗਿਆ ਕੋਲ ਪੁੱਛੋ ਕੇਜਰੀਵਾਲ ਸਾਹਿਬ ਨੂੰ ਪੁੱਛੋ ਕੋਲ ਕਿੱਥੇ ਕੀ ਸੁਣਾਇਆ ਜੀ ਪ੍ਰਧਾਨਤਨ ਦੇ ਲੋਕਾਂ ਨੂੰ ਜਮੀਨ ਚਾਹੁੰਦੇ ਵਿੱਚ ਤਕਰੀਬਨ ਹਫ਼ਤਾ 10 ਦਿਨ ਦਾ ਸਮਾਂ ਵਾਟ ਕੇ ਨਹੀਂ ਨਹੀਂ ਕੀ ਕੀ ਅਪੀਲ ਕਰਨਾ ਚਾਹੁੰਦੇ ਹੋ ਜ਼ਮੀਨ ਚਾਹੁੰਦੇ ਵਿੱਚ ਮੈਂ ਇੱਕੋ ਅਪੀਲ ਕਰਨਾ ਚਾਹਨਾ ਕਿ ਇਸ ਚੋਣਾਂ ਦੇ ਅੰਦਰ ਆਪ ਦਾ ਔਰ ਕਾਪ ਦਾ ਦੋਨਾਂ ਦੇ ਦਮਨ दागदार ने पंजाब नु फाइनेंशियल क्रचेस जो सोशल जेडे ਸਾਡੇ ਤੇ ਹਮਲੇ ਹੋ ਰਹੇ ਔਰ ਤੋਂ ਬਚਾਨ ਵਾਸਤੇ ਅਗਰ ਕੋਈ ਲੀਡਰਸ਼ਿਪ ਔਰ ਪਾਰਟੀ ਹੈ ਤੇ ਮੋਦੀ ਸਾਹਿਬ ਤੇ ਭਾਰਤੀ ਜਨਤਾ ਪਾਰਟੀ ਠੀਕ ਹੈ ਧੰਨਵਾਦ